ਹਾਂਜੀ, ਕਿਸਾਨ ਵੀਰਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਆ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਬੀਤੇ ਦਿਨੀ ਫਸਲਾਂ ਦੇ ਵਿੱਚ ਜਿਹੜਾ ਕਿ ਐਮਐਸਪੀ ਦੇ ਵਿੱਚ ਵਾਧਾ ਕੀਤਾ ਗਿਆ, ਜਿਨ੍ਹਾਂ ਫਸਲਾਂ ਦੇ ਵਿੱਚ ਕਣਕ ਦੇ ਰੇਟ ਦੇ ਵਿੱਚ ਵੀ ਵਾਧਾ ਹੋਇਆ। ਸੋ ਕਿੰਨਾ ਹੋਇਆ, ਉਹਦੇ ਬਾਰੇ ਆਪਾਂ ਕਰਾਂਗੇ ਗੱਲ। ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਕੇਂਦਰ ਸਰਕਾਰ ਦੇ ਵੱਲੋਂ ਬੀਤੇ ਦਿਨੀ ਜਿਹੜਾ ਕਿ ਫਸਲਾਂ ਦੀ ਐਮਐਸਪੀ ਦੇ ਵਿੱਚ ਵਾਧਾ ਕੀਤਾ ਗਿਆ, ਸੋ ਆਪਾਂ ਉਹਦੇ ਬਾਰੇ ਕਰਾਂਗੇ ਗੱਲ। ਜਿਵੇਂ ਕਿ ਇਹਨਾਂ ਫਸਲਾਂ ਦੇ ਵਿੱਚ ਤਕਰੀਬਨ ਪੰਜ ਤੋਂ ਛੇ ਫਸਲਾਂ ਦਾ ਜ਼ਿਕਰ ਕੀਤਾ ਗਿਆ ਹੈਗਾ। ਸੋ ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕਰੀਏ ਜੌਂ ਆ, ਜਿਵੇਂ ਜੌਂ ਦੇ ਵਿੱਚ ਇੱਕ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਾਧਾ ਕੀਤਾ ਗਿਆ, ਯਾਨੀ ਕਿ ਇਹਦਾ ਹੁਣ ਰੇਟ ਇੱਕੀ ਸੌ ਪਚਾਸੀ ਰੁਪਏ ਹੋ ਚੁੱਕਿਆ। ਸੋ ਛੋਲਿਆਂ ਦੇ ਵਿੱਚ ਦੋ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਾਧਾ ਕੀਤਾ ਗਿਆ। ਸੋ ਛੋਲਿਆਂ ਦਾ ਜਿਹੜਾ ਹੁਣ ਮੁੱਲ ਆ, ਉਹ ਅਠਵੰਜਾ ਸੌ ਪਝੱਤਰ ਰੁਪਏ ਹੋ ਚੁੱਕਿਆ ਹੈਗਾ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ। ਸੋ ਇਸ ਤੋਂ ਬਿਨਾਂ ਜਿਵੇਂ ਕਿ ਦਾਲ ਆ ਗਈ, ਦਾਲ ਦੇ ਵਿੱਚ ਵੀ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕੇਂਦਰ ਸਰਕਾਰ ਦੇ ਵੱਲੋਂ ਵਾਧਾ ਕੀਤਾ ਗਿਆ। ਸੋ ਜਿਹੜਾ ਇਹਦਾ ਕਿ ਹੁਣ ਐਮਐਸਪੀ ਰੇਟ ਆ, ਉਹ ਸੱਤ ਹਜ਼ਾਰ ਰੁਪਈਆ ਹੋ ਚੁੱਕਿਆ ਹੈਗਾ। ਇਸ ਤੋਂ ਬਿਨਾਂ ਜਿਵੇਂ ਕਿ ਸਰੋਂ, ਸਰੋਂ ਕਿਸਾਨ ਵੀਰ ਬਹੁਤ ਜ਼ਿਆਦਾ ਬੀਜਦੇ ਵਿੱਚ, ਸੋ ਜਿਵੇਂ ਰਾਜਸਥਾਨ ਵੱਲ ਬਹੁਤ ਜ਼ਿਆਦਾ ਬੀਜੀ ਜਾਂਦੀ ਹੈ। ਸੋ ਸਰੋਂ ਦੇ ਵਿੱਚ ਵੀ ਜਿਹੜਾ ਕਿ ਢਾਈ ਸੌ ਰੁਪਏ, ਦੋ ਸੌ ਪੰਜਾਹ ਰੁਪਏ ਦਾ ਵਾਧਾ ਕੀਤਾ ਗਿਆ। ਸੋ ਇਹ ਹੁਣ ਜਿਹੜਾ ਕਿ ਬਾਹਠ ਸੌ ਰੁਪਈਆ ਇਹਦਾ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਐਮਐਸਪੀ ਰੇਟ ਦੇ ਸਰੋਂ ਤੁਹਾਡੀ ਵਿਕੇਗੀ। ਸੋ ਕਿਸਾਨ ਵੀਰ, ਹੁਣ ਜਿਹੜੇ ਕਿਸਾਨ ਵੀਰ ਬਹੁਤ ਇੰਤਜ਼ਾਰ ਕਰ ਰਹੇ ਆ ਕਿ ਕਣਕ ਦੇ ਵਿੱਚ ਕਿੰਨਾ ਵਾਧਾ ਹੋਇਆ। ਸੋ ਕਣਕ ਦੇ ਵਿੱਚ ਕਿਸਾਨ ਵੀਰੋ ਜਿਹੜਾ ਕਿ ਵਾਧਾ ਹੋਇਆ, ਉਹ ਹੋਇਆਗਾ ਜੀ ਇੱਕ ਸੌ ਸੱਠ ਰੁਪਈਏ। ਸੋ ਜਿਹੜਾ ਕਣਕ ਦਾ ਜਿਹੜਾ ਪੁਰਾਣਾ ਰੇਟ ਸੀਗਾ, ਜਿਵੇਂ ਪਿਛਲੀ ਵਾਰੀ ਆਪਣੀ ਮੰਡੀਆਂ ਦੇ ਵਿੱਚ ਕਣਕ ਵਿਕੀ ਆ, ਉਹ ਚੌਵੀ ਸੌ ਤੇ ਪੱਚੀ ਰੁਪਈਏ ਆਪਣੀ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਐਮਐਸਪੀ ਤੇ ਆਪਣੀ ਕਣਕ ਵਿਕੀ ਸੀ। ਸੋ ਜਿਹੜੀ ਕਿ ਹੁਣ ਇਹਦੇ ਵਿੱਚ ਇੱਕ ਸੌ ਸੱਠ ਰੁਪਏ ਹੋਰ ਜੋੜ ਲਓ। ਸੋ ਚੌਵੀ ਸੌ ਪੱਚੀਆਂ ਦੇ ਵਿੱਚ ਇੱਕ ਸੌ ਸੱਠ ਰੁਪਏ ਆਪਾਂ ਜੋੜਾਂਗੇ ਤਾਂ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਕਣਕ ਦਾ ਜਿਹੜਾ ਕਿ ਐਮਐਸਪੀ ਰੇਟ ਤੁਹਾਡੀ ਮੰਡੀਆਂ ਦੇ ਵਿੱਚੋਂ ਕਣਕ ਚੱਕੀ ਜਾਵੇਗੀ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਪੱਚੀ ਸੌ ਪਚਾਸੀ ਰੁਪਏ ਕਣਕ ਦਾ ਰੇਟ ਹੋ ਚੁੱਕਿਆ ਗਾ। ਸੋ ਝੋਨੇ ਦੇ ਮੁਕਾਬਲੇ ਕਣਕ ਦਾ ਬਹੁਤ ਵਧੀਆ ਜਿਹੜਾ ਕਿ ਰੇਟ ਕੇਂਦਰ ਸਰਕਾਰ ਦੇ ਵੱਲੋਂ ਵਾਧਾ ਕੀਤਾ ਗਿਆ, ਕਿਉਂਕਿ ਪਿਛਲੀ ਵਾਰੀ ਝੋਨੇ ਦੇ ਵਿੱਚ ਤਕਰੀਬਨ ਹੀ ਬਸ ਮੰਨ ਲਓ ਵੀ ਉਣਹੱਤਰ ਰੁਪਏ ਜਿਹੜਾ ਕਿ ਵਾਧਾ ਕੀਤਾ ਗਿਆ ਸੀ ਝੋਨੇ ਦੇ ਵਿੱਚ। ਸੋ ਉਸ ਹਿਸਾਬ ਦੇ ਨਾਲ ਇੱਕ ਸੌ ਸੱਠ ਰੁਪਏ ਬਹੁਤ ਵਧੀਆ ਰੇਟ ਵਾਧਾ ਕੀਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕਣਕ ਦਾ ਰੇਟ ਆ, ਉਹ ਪੱਚੀ ਸੌ ਪਚਾਸੀ ਰੁਪਏ ਹੋ ਚੁੱਕਿਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜੇ ਵੀਰਾਂ ਨੂੰ ਆਪਣੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।